ਅੱਜ ਆਪਾਂ ਬਣਾਈਆਂ ਜੀ ਘਰੇ ਅੰਮ੍ਰਿਤਸਰੀ ਮਸਾਲੇਦਾਰ ਵੜੀਆਂ, ਜੋ ਖਾਣ ਵਿੱਚ ਬਹੁਤ ਹੀ ਸਵਾਦ ਤੇ ਹਾਜਮੇਦਾਰ ਹਨ। ਤੇ ਇਹ ਘਰੇ ਸਾਫ ਸੁਥਰੇ ਤਰੀਕੇ ਨਾਲ ਕਿਵੇਂ ਬਣਦੀਆਂ ਨੇ, ਤੁਸੀਂ ਅੱਗੇ ਵੀਡੀਓ ਵਿੱਚ ਵੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਇਹ ਫੇਰ ਮਾਂਹ ਦੀ ਦਾਲ। ਇਹ ਮਾਂਹ ਦੀ ਦਾਲ ਦੋ ਫਾੜ ਆ, ਦਲੇ ਮਾਂਹ ਵਾ, ਤੁਸੀਂ ਸਾਬਤ ਵੀ ਲੈ ਸਕਦੇ ਹੋ। ਤੇ ਇਹਦੀਆਂ ਆਪਾਂ ਬਣਾਵਾਂਗੇ ਵੜੀਆਂ। ਅੱਗੇ ਮਾਂਹ ਦੇ ਆਟੇ ਦੇ ਆਪਾਂ ਬਣਾਏ ਆ ਪਾਪੜ, ਤੇ ਹੁਣ ਆਪਾਂ ਬਣਾਵਾਂਗੇ ਅੱਜ ਵੜੀਆਂ। ਇਹ ਦਾਲ ਨੂੰ ਇੱਕ ਦੋ ਦਿਨ ਆਪਾਂ ਭਿਉਂ ਕੇ ਰੱਖਾਂਗੇ ਰੈਸਟ ਤੇ, ਤੇ ਫੇਰ ਆਪਾਂ ਮਿਲਦੇ ਆਂ। ਅੱਜ ਇਹਨੂੰ ਆਪਾਂ ਧੋ ਕੇ ਤੇ ਭਿਉਂ ਲੈਨੇ ਆ। ਇਹਦੇ ਵਿੱਚ ਤੁਸੀਂ ਹੋਰ ਵੀ ਦਾਲ ਪਾ ਸਕਦੇ ਹੋ, ਮਸਰਾਂ ਦੀ, ਛੋਲਿਆਂ ਦੀ, ਮੂੰਗੀ ਦੀ, ਪਰ ਆਪਾਂ ਕੱਲੀ ਮਾਂਹ ਦੀ ਬਣਾਵਾਂਗੇ। ਜਿਹੜੀ ਦਾਲ ਤੁਹਾਡੀ ਮਰਜ਼ੀ ਉਹ ਪਾ ਲਿਓ ਤੁਸੀਂ। ਦਾਲ ਆਪਾਂ ਧੋ ਕੇ ਸਾਫ਼ ਕਰ ਲਈ ਆ ਤੇ ਇੱਕ ਆਪਾਂ ਤੌੜੀ ਲਈਏ, ਤੌੜੀ ਦੇ ਵਿੱਚ ਪਾਣੀ ਪਾ ਲਿਆ ਤੇ ਇਹਦੇ ਵਿੱਚ ਆਪਾਂ ਭਿਓਵਾਂਗੇ। ਇਹ ਦੋ ਦਿਨ ਦਾਲ ਜਿਹੜੀ ਇਹ ਭਿੱਜੀ ਰਹੂਗੀ ਤੇ ਫੇਰ ਆਪਾਂ ਇਹਨੂੰ ਅਗਲਾ ਪ੍ਰੋਸੈਸ ਕਰਾਂਗੇ ਇਹਦਾ। ਤੇ ਦਾਲ ਆਪਾਂ ਭਿਉਂਤੀ ਹੈ ਚੰਗੀ ਤਰ੍ਹਾਂ ਧੋ ਕੇ, ਵੇਖੋ ਤੌੜੀ ਦੇ ਵਿੱਚ। ਇਹਨੂੰ ਭਿਉਣਾ ਜ਼ਿਆਦਾ ਜ਼ਰੂਰੀ ਤਾਂ ਆ ਕਿਉਂਕਿ ਇਹ ਚੰਗੀ ਤਰ੍ਹਾਂ ਨਰਮ ਹੋ ਜੇ ਤੇ ਫਿਰ ਇਹਦੀਆਂ ਆਪਾਂ ਮਲ ਕੇ ਛਿੱਲਾਂ ਲਾਹ ਦਾਂਗੇ ਤੇ ਇਹ ਆਪਾਂ ਨੂੰ ਪੀਸਣ ਵਿੱਚ ਸੌਖਾ ਹੋ ਜਾਊਗਾ, ਕਿਉਂਕਿ ਇਹ ਚੰਗੀ ਤਰ੍ਹਾਂ ਭਿੱਜ ਜਾਊਗੀ। ਇਹਨੂੰ ਤਾਂ ਆਪਾਂ ਦੋ ਦਿਨ ਰੱਖਣਾ ਭਿੱਜਣ ਵਾਸਤੇ। ਤੇ ਹਾਂਜੀ, ਆਪਾਂ ਜਿਹੜੀ ਦਾਲ ਭਿਓਈ ਸੀ ਤੌੜੀ ਦੇ ਵਿੱਚੋਂ ਆਪਾਂ ਕੱਢ ਕੇ ਇਹ ਬਾਲਟੀ 'ਚ ਪਾ ਲਈ ਹੈ ਤੇ ਧੋ ਲਈ ਹੈ ਚੰਗੀ ਤਰ੍ਹਾਂ ਦਾਲ ਆ। ਵੇਖੋ ਥੋੜੀ ਕੁ ਮਤਲਬ ਅਜੇ ਵੀ ਕਾਲੇ ਕਾਲੇ ਵਿੱਚ ਛਿੱਲੜਾਂ ਹੈਗੀਆਂ ਵਾ। ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਹੋਰ ਧੋ ਕੇ ਤੇ ਫਿਰ ਆਪਾਂ ਇਹਨੂੰ ਕੁੰਡੇ ਦੇ ਵਿੱਚ ਗ੍ਰਾਈਂਡ ਕਰਾਂਗੇ। ਤੇ ਵੜੀਆਂ ਵਾਸਤੇ ਆਪਾਂ ਦਾਲ ਧੋ ਲਈ ਸੀ ਤੇ ਆਪਾਂ ਜਿਹੜੇ ਹੋਰ ਇਹਦੇ ਵਿੱਚ ਮਸਾਲੇ ਪਾਉਣੇ ਆ ਉਹ ਇਹ ਨੇ। ਇਹ ਲਸਣ ਆ, ਇਹ ਤਿੰਨ ਮਸਾਲੇ ਆ, ਮੋਟੀ ਇਲਾਚੀ, ਦਾਲਚੀਨੀ, ਲੌਂਗ ਤੇ ਨਿੱਕੀ ਇਲਾਚੀ, ਚਾਰ ਮਸਾਲੇ ਇਹ ਹੋ ਗਏ ਜੀ। ਇਹ ਨਾਰਦਾਨਾ, ਇਹ ਕਾਲੀ ਮਿਰਚ, ਧਨੀਆ, ਜੀਰਾ, ਇਹ ਲਾਲ ਮਿਰਚ, ਇਹ ਆਪਾਂ ਪਾਵਾਂਗੇ ਹਿੰਗ, ਇਹ ਆਪਾਂ ਪਾਵਾਂਗੇ ਵਿੱਚ ਕੜੀ ਪੱਤਾ ਤੇ ਇਹ ਕੱਦੂ ਵਿੱਚ ਬਿੱਲੀ ਕਸ਼ ਕਰਕੇ ਕੱਦੂਕਸ਼ ਕਰਕੇ ਪਾ ਦਾਂਗੇ ਵੜੀਆਂ 'ਚ, ਕਿਉਂਕਿ ਆਪਾਂ ਪੇਠਾ ਨਹੀਂ ਪਾ ਰਹੇ, ਕੱਦੂ ਪਾਵਾਂਗੇ ਆਪਾਂ। ਤੇ ਆਜੋ ਆਪਾਂ ਇਹਨਾਂ ਨੂੰ ਪੀਸ ਲੈਂਦੇ ਹਾਂ। ਇਹ ਆਪਾਂ ਕੁੰਡਾ ਲੈ ਲਿਆ ਤੇ ਨਾਲ ਹੀ ਆਪਣਾ ਇਹ ਡੰਡਾ ਘੋਟਣ ਵਾਲਾ। ਇਹ ਆਪਾਂ ਮੋਟੇ ਮਸਾਲੇ ਜਿਹੜੇ ਵਿੱਚ ਦਰੜ ਫਰੜ ਕਰਾਂਗੇ। ਇਹ ਦਾਲਚੀਨੀ ਪਾ ਲੈਂਦੇ ਆ, ਇਹ ਇਲਾਚੀ ਮੋਟੀ, ਇਹ ਨਿੱਕੀ ਇਲਾਚੀ, ਲੌਂਗ, ਇਹ ਸਾਰੇ ਮਸਾਲੇ ਆਪਾਂ ਦਰੜ ਫਰੜ ਕਰ ਲਾਂਗੇ। ਇਹ ਆਪਣੇ ਮਸਾਲੇ ਦਰੜ ਫਰੜ ਹੋ ਗਏ ਤੇ ਹੁਣ ਆਪਾਂ ਪਾਵਾਂਗੇ ਇਹ ਗਰਮ ਮਸਾਲਾ।
ਤੇ ਮਸਾਲਾ ਆਪਣਾ ਦਰੜ ਫੜੜ ਹੋ ਗਿਆ ਵਾ, ਵੇਖੋ ਰਗੜਿਆ ਗਿਆ ਵਾ। ਤੇ ਇਹਦੇ ਵਿੱਚ ਆਪਾਂ ਪਾ ਲੈਨੇ ਆ ਇਹ ਨਾਰਦਾਨਾ। ਇਹਨੂੰ ਵੀ ਥੋੜਾ ਬਹੁਤਾ ਦਰੜ ਫੜੜ ਜਿਹਾ ਹੀ ਕਰਨਾ, ਬਰੀਕ ਜ਼ਿਆਦਾ ਨਹੀਂ ਕਰਨਾ ਆਪਾਂ। ਵੜੀਆਂ ਦੇ ਵਿੱਚ ਤੁਸੀਂ ਵੇਖਿਆ ਹੀ ਹੋਣਾ, ਮਸਾਲਾ ਜ਼ਿਆਦਾਤਰ ਮੋਟਾ ਹੀ ਆਉਂਦਾ ਹੁੰਦਾ ਵਾ, ਬਹੁਤਾ ਬਰੀਕ ਨਹੀਂ ਕਰਨਾ। ਨਾਰਦਾਨਾ ਵੀ ਆਪਾਂ ਪੀਸ ਲਿਆ ਜਿੰਨਾ ਕੁ ਆਪਾਂ ਪੀਸਣਾ ਸੀ। ਇਹ ਹੁਣ ਮਿਰਚਾਂ ਜਿਹੜੀਆਂ ਵਾ ਲਾਲ, ਇਹ ਵੀ ਕਰ ਲੈਨੇ ਆਪਾਂ, ਮੋਟੀਆਂ ਨਿੱਕੀਆਂ ਜਿਹੀਆਂ ਹੀ ਕਰਨੀਆਂ ਇਹ ਵੀ ਆਪਾਂ। ਬਾਜ਼ਾਰ ਵਾਲੀਆਂ ਵੜੀਆਂ ਦੀ ਬਹੁਤੀ ਸਫਾਈ ਨਹੀਂ ਹੁੰਦੀ, ਆਪਾਂ ਵੇਖਦੇ ਹੀ ਆ ਕਿਸ ਤਰ੍ਹਾਂ ਨੰਗੇ ਪੈਰੀ ਤੁਰੇ ਫਿਰਦੇ ਆ, ਕਈ ਵਾਰੀ ਆਟਾ ਵੀ ਪੈਰਾਂ ਨਾਲ ਹੀ ਮਲਦੇ ਆ, ਲਾਪਰਵਾਹੀ ਦੇ ਨਾਲ ਬਣਾਉਂਦੇ ਆ। ਆਪਾਂ ਇਸੇ ਲਈ ਆਪਾਂ ਆਪਣੇ ਵਾਸਤੇ ਘਰੇ ਹੀ ਬਣਾ ਕੇ ਖਾਂਦੇ ਆ। ਹਾਂਜੀ, ਮਸਾਲਾ ਆਪਾਂ ਨੂੰ ਜਿੱਦਾਂ ਦਾ ਚਾਹੀਦਾ ਸੀ ਉਦਾਂ ਦਾ ਆਪਣਾ ਗ੍ਰਾਈਂਡ ਹੋ ਗਿਆ ਵਾ, ਨਾ ਬਹੁਤਾ ਬਰੀਕ ਹੈ ਨਾ ਬਹੁਤਾ ਮੋਟਾ ਵਾ। ਇਹਦੇ ਵਿੱਚ ਹੁਣ ਆਪਾਂ ਪਾ ਲੈਨੇ ਆ ਬਾਰਾਂ ਤੇਰਾਂ ਮਸਾਲੇ ਅੱਗੇ ਹੋ ਗਏ ਤੇ ਇਹਦੇ ਚ ਆਪਾਂ ਪਾਵਾਂਗੇ ਹਿੰਗ, ਇੰਨੀ ਕੁ ਪਾ ਲਾਂਗੇ। ਇਹਨਾਂ ਮਸਾਲਿਆਂ ਨੂੰ ਹੁਣ ਆਪਾਂ ਕੱਢ ਲੈਨੇ ਆ ਇੱਕ ਥਾਲੀ 'ਚ। ਇਹ ਮਸਾਲਿਆਂ ਨੂੰ ਆਪਾਂ ਇਹ ਥਾਲੀ ਦੇ ਵਿੱਚ ਕੱਢ ਲੈਨੇ ਆ। ਆਹ ਲਓ ਜਿਹੜੇ ਆਪਣੇ ਪੱਤੇ ਆਪਾਂ ਹਰੇ ਹੀ ਲਏ ਆ ਕੜੀ ਪੱਤੇ ਦੇ, ਇਹਨਾਂ ਨੂੰ ਵੀ ਥੋੜਾ ਜਿਹਾ ਬਰੀਕ ਕਰ ਲਾਂਗੇ, ਨਾਲ ਹੀ ਲਸਣ ਬਰੀਕ ਕਰ ਲਾਂਗੇ ਤੇ ਨਾਲ ਹੀ ਆਪਾਂ ਇੱਧਰ ਕੱਦੂਕਸ਼ ਕਰ ਲੈਣੇ ਕੱਦੂ। ਇੱਥੇ ਤੁਸੀਂ ਅਦਰਕ ਪਾਉਣਾ ਹੋਵੇ ਤੇ ਅਦਰਕ ਵੀ ਪਾ ਸਕਦੇ ਹੋ, ਪਰ ਆਪਣੇ ਕੋਲ ਸੁੰਢ ਕੁੱਟੀ ਹੈਗੀ, ਆਪਾਂ ਉਹ ਥੋੜੀ ਜਿਹੀ ਪਾ ਲਾਂਗੇ ਤੇ ਅਦਰਕ ਆਪਣੇ ਕੋਲ ਹੈ ਨਹੀਂ, ਇਸ ਲਈ ਨਹੀਂ ਆਪਾਂ ਪਾ ਰਹੇ। ਇਹ ਵੀ ਮਸਾਲਾ ਆਪਾਂ ਪੀਸ ਲਿਆ ਵਾ ਜਿੱਦਾਂ ਦਾ ਆਪਾਂ ਨੂੰ ਚਾਹੀਦਾ ਸੀ, ਇਹ ਵੀ ਆਪਾਂ ਇੱਕ ਥਾਲ 'ਚ ਕੱਢ ਲੈਨੇ। ਹੁਣ ਸਾਰੇ ਮਸਾਲੇ ਆਪਾਂ ਇੱਥੇ ਇਕੱਠੇ ਕਰੀ ਜਾਣੇ ਆ ਇੱਕੋ ਥਾਂ। ਹੁਣ ਆਪਾਂ ਇਹ ਜਿਹੜਾ ਕੱਦੂ ਕੱਦੂਕਸ਼ ਕਰ ਲੈਨੇ ਆ, ਇਹ ਵੀ ਆਪਾਂ ਵੜੀਆਂ 'ਚ ਹੀ ਪਾਉਣਾ। ਵੈਸੇ ਤੇ ਪੇਠਾ ਪਾਈਦਾ, ਪਰ ਆਪਾਂ ਕੱਦੂ ਪਾ ਰਹੇ ਆ, ਪੇਠਾ ਆਪਾਂ ਨੂੰ ਮਿਲਿਆ ਨਹੀਂ। ਇਹ ਕੱਦੂ ਵੀ ਵਧੀਆ ਹੁੰਦਾ ਵਾ, ਇਹ ਵੀ ਪਾ ਲੈਣਾ ਚਾਹੀਦਾ ਵਾ। ਆਪਾਂ ਤੇ ਪਾ ਲੈਨੇ, ਕੱਦੂ ਵਾਲੀ ਵੜੀ ਬਣ ਜੂਗੀ, ਬਹੁਤ ਵਧੀਆ ਬਣੂਗੀ। ਪੇਠੇ ਵਾਲੀ ਵੜੀ ਹੁੰਦੀ ਆ, ਆਲੂ ਬੁਖਾਰੇ ਵਾਲੀ ਵੜੀ ਹੁੰਦੀ ਆ, ਜਿਹੜੀ ਚੀਜ਼ ਦਾ ਤੁਹਾਨੂੰ ਫਲੇਵਰ ਚੰਗਾ ਲੱਗਦਾ ਤੁਸੀਂ ਉਹ ਚੀਜ਼ ਪਾ ਸਕਦੇ। ਕੱਦੂ ਆਪਾਂ ਕੱਦੂਕਸ਼ ਕਰ ਲਿਆ ਤੇ ਹੁਣ ਆਪਣੀ ਆਈ ਦਾਲ ਦੀ ਵਾਰੀ। ਹੁਣ ਆਪਾਂ ਦਾਲ ਗ੍ਰਾਈਂਡ ਕਰਨੀ ਆ ਤੇ ਉਹ ਵੀ ਕੁੰਡੇ 'ਚ ਕਰਨੀ ਆ। ਇਸੇ ਕੁੰਡੇ ਵਿੱਚ ਹੀ ਆਪਾਂ ਮਸਾਲੇ ਵਾਲੇ 'ਚ ਹੀ ਹੁਣ ਦਾਲ ਗ੍ਰਾਈਂਡ ਕਰ ਲੈਨੇ ਆ। ਦਾਲ ਆਪਾਂ ਇਸ ਤਰ੍ਹਾਂ ਧੋ ਕੇ ਸਾਫ਼ ਕਰ ਲਈ ਆ।
ਦਾਲ ਆਪਣੀ ਦੋ ਦਿਨ ਭਿੱਜੀ ਰਹੀ ਆ ਤੇ ਵਧੀਆ ਸਾਫ਼ ਹੋ ਗਈ, ਨਾਲੇ ਨਰਮ ਹੋ ਗਈ ਆ। ਤੇ ਹੁਣ ਇਹ ਸੌਖੀ ਗ੍ਰਾਈਂਡ ਹੋ ਜੂਗੀ, ਨਾਲੇ ਜਿੰਨੀ ਵੀ ਜ਼ਿਆਦਾ ਭਿੱਜੇ ਬੜੀ ਵਧੀਆ ਬਣਦੀ ਆ। ਤੁਹਾਡਾ ਜੀ ਕਰੇ ਤੁਸੀਂ ਗ੍ਰਾਈਂਡਰ 'ਚ ਵੀ ਕਰ ਸਕਦੇ, ਪਰ ਆਪਾਂ ਕੁੰਡੇ 'ਚ ਕਰ ਰਹੇ ਹਾਂ। ਕੁੰਡੇ ਦੇ ਵਿੱਚ ਬੈਟਰ ਵਧੀਆ ਬਣਦਾ, ਲੜਫੜ ਜਿਹਾ ਬਣਦਾ, ਉਸ ਤਰ੍ਹਾਂ ਉਹਦੇ ਨਾਲ ਜ਼ਿਆਦਾ ਬਰੀਕ ਹੋ ਜਾਂਦਾ। ਤੇ ਹਾਂਜੀ, ਬੈਟਰ ਆਪਣਾ ਬਣ ਗਿਆ, ਵੇਖੋ ਜਿਵੇਂ ਦਾ ਆਪਾਂ ਨੂੰ ਚਾਹੀਦਾ ਵਾ, ਮੋਟਾ ਮੋਟਾ ਜਿਹਾ। ਇਹ ਵੀ ਕਿੱਡਾ ਵਧੀਆ ਬਣਿਆ ਵਾ। ਇਹਨੂੰ ਆਪਾਂ ਕੱਢ ਲੈਨੇ ਆ ਹੁਣ ਇੱਕ ਸਾਫ਼ ਭਾਂਡੇ ਦੇ ਵਿੱਚ। ਇਹਦੇ ਬੈਟਰ ਆਪਣਾ ਬਣ ਗਿਆ। ਇਹਦੇ ਵਿੱਚ ਆਪਾਂ ਪਾ ਲੈਨੇ ਜਿਹੜੇ ਆ ਪੀਸੇ ਮਸਾਲੇ। ਥੋੜਾ ਜਿਹਾ ਆਪਾਂ ਰੱਖ ਲਿਆ, ਇੰਨਾ ਕੁ ਮਸਾਲਾ ਜੇ ਉੱਪਰ ਲਾਉਣਾ ਉਹ ਵੜੀ ਦੇ ਆਪਾਂ ਲਾਵਾਂਗੇ। ਇਹ ਜਿਹੜਾ ਕੱਦੂਕਸ਼ ਕੀਤਾ ਆਪਾਂ, ਇਹ ਵੀ ਵਿੱਚ ਪਾ ਲੈਨੇ। ਓਨਾ ਹੀ ਆਪਣਾ ਬੈਟਰ ਹੈ ਤੇ ਓਨਾ ਹੀ ਆਪਣਾ ਮਟੀਰੀਅਲ ਹੈ। ਤੇ ਸਵਾਦ ਅਨੁਸਾਰ ਥੋੜਾ ਜਿਹਾ ਆਪਾਂ ਲੂਣ ਪਾਵਾਂਗੇ ਵੜੀ ਦੇ ਵਿੱਚ, ਥੋੜਾ ਹੀ ਲੂਣ ਪਾਈਦਾ। ਤੇ ਥੋੜੀ ਜਿਹੀ ਆਪਾਂ ਹਲਦੀ ਪਾ ਲੈਨੇ ਕਲਰ ਵਾਸਤੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਦਾਂ ਛੋਟੀ ਜਿਹੀ ਲੋਈ ਬਣਾ ਲਾਂਗੇ, ਇਹਦੇ ਵਿੱਚ ਇਸ ਤਰ੍ਹਾਂ ਸ਼ੇਕ ਕਰਕੇ ਤੇ ਆਪਾਂ ਪਾ ਲਾਂਗੇ। ਆਪਣੀ ਮਰਜ਼ੀ ਨਾਲ ਵੱਡੀਆਂ ਵੀ ਬਣਾ ਸਕਦੇ ਹੋ, ਛੋਟੀਆਂ ਵੀ ਬਣਾ ਸਕਦੇ। ਆਪਾਂ ਛੋਟੀਆਂ ਹੀ ਬਣਾਵਾਂਗੇ ਕਿਉਂਕਿ ਜਲਦੀ ਸੁੱਕ ਜਾਣਗੀਆਂ। ਆ ਲਓ ਜੀ, ਵੜੀਆਂ ਜਿਹੜੀਆਂ ਆਪਣੀਆਂ ਬਣ ਕੇ ਤਿਆਰ ਆ ਤੇ ਬਿਲਕੁਲ ਸੁੱਕ ਗਈਆਂ, ਵੇਖੋ। ਤੇ ਕਿੰਨੇ ਕਿੰਨੇ ਵੜੀਆਂ ਬਣਾਈਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਦੀ ਕੁਆਂਟੀਟੀ ਹੈ ਆਪਣੀ ਸੱਤ ਸੌ ਗ੍ਰਾਮ ਦਾਲ ਹੀ, ਇਹਦੇ ਵਿੱਚ ਆਪਾਂ ਦੋ ਕੱਦੂ ਪਾਏ ਆ। ਬਾਕੀ ਜਿਹੜਾ ਵਾ ਮਸਾਲਾ ਆਪਣੇ ਸਵਾਦ ਅਨੁਸਾਰ ਪਾ ਲਿਓ, ਜੇ ਕੋਈ ਤਿੱਖਾ ਖਾਂਦਾ, ਕੋਈ ਫਿੱਕਾ ਖਾਂਦਾ। ਤੇ ਇਹ ਵੜੀਆਂ ਜਿਹੜੀਆਂ ਬਣ ਕੇ ਆਪਣੀਆਂ ਤਿਆਰ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ।
ਤੇ ਆਪਾਂ ਤੁਹਾਨੂੰ ਕੁਆਂਟੀਟੀ ਦੱਸ ਦਿੱਤੀ ਆ। ਤੇ ਜੇ ਤੁਸੀਂ ਘਰੇ ਵੜੀਆਂ ਬਣਾਇਆ ਕਰੋ, ਮਿਹਨਤ ਕਰਿਆ ਕਰੋ, ਮਿਹਨਤ ਕਰਨ ਦੇ ਨਾਲ ਇਹ ਬਹੁਤ ਵਧੀਆ ਸਾਫ ਸੁਥਰੀ ਚੀਜ਼ ਜਿਹੜੀ ਆ ਬਣ ਕੇ ਤਿਆਰ ਹੁੰਦੀ ਹੈ ਘਰੇ। ਆਪਾਂ ਬਾਜ਼ਾਰੋਂ ਤੇ ਲੈ ਆਉਣੇ, ਹਰ ਚੀਜ਼ ਮਿਲ ਜਾਂਦੀ ਹੈ, ਪਰ ਆਪਣੀ ਜਿਹੜੀ ਤਸੱਲੀ ਦੀ ਚੀਜ਼ ਉਹ ਘਰੇ ਬਣਦੀ ਹੈ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।